ਦੁਨੀਆ ਯਾਰ ਜਿੰਨੀ ਦੇਖੀ ਜਾਓ ਨਾ ਓਨੀ ਥੋੜੀ ਆ, ਮਤਲਬ ਜਿੰਨੀ ਤੁਸੀਂ ਕੁਦਰਤ ਦੇ ਰੰਗ ਦੇਖੀ ਜਾਓਗੇ ਓਨੀ ਹੋਰ ਤੁਹਾਨੂੰ ਵਧੀਆ ਵਧੀਆ ਮਿਲੀ ਜਾਣੀ ਹੈ। ਆਹ ਤੁਹਾਨੂੰ ਉੱਪਰ ਕਾਲਾ ਲੂਣ ਦਿਖਦਾ ਹੋਣਾ, ਥੱਲੇ ਚਿੱਟਾ ਲੂਣ ਹੈਗਾ। ਆਹ ਸਾਰਾ ਜਿੰਨਾ ਤੁਹਾਨੂੰ ਡੈਜ਼ਰਟ ਦਿਖ ਰਿਹਾ ਹੈਗਾ, ਇਹ ਲੂਣ ਦਾ ਪੂਰਾ ਰੇਗਿਸਤਾਨ ਹੈਗਾ। ਡੇਢ ਕੁ ਘੰਟੇ ਦੇ ਟਰੈਕ ਬਾਅਦ ਤੇ ਅਸੀਂ ਵਾਪਸ ਪਹੁੰਚ ਗਏ ਹਾਂ ਆਪਣੀਆਂ ਗੱਡੀਆਂ ਦੇ ਕੋਲ। ਤੇ ਅੱਜ ਯਾਰ ਇੰਨਾ ਸ਼ੁਕਰ ਥੋੜਾ ਜਿਹਾ ਬੱਦਲ ਹੈਗਾ ਤੇ ਗਰਮੀ ਥੋੜੀ ਜਿਹੀ ਘੱਟ ਹੈਗੀ, ਥੋੜੀ ਨਹੀਂ ਕਹਿ ਸਕਦਾ, ਵੈਸੇ ਬਹੁਤ ਗਰਮੀ ਹੈ, ਤੇ ਨਹੀਂ ਤਾਂ ਜਿਹੜਾ ਅਸਲ ਰੰਗ ਇੱਥੇ ਉਹ ਦੇਖਣ ਨੂੰ ਮਿਲ ਜਾਂਦਾ। ਆ ਉਹੀ ਪੱਥਰ ਸੀ ਜਿਹੜਾ ਤੁਹਾਨੂੰ ਸਵੇਰੇ ਦਿਖਾਇਆ ਸੀਗਾ, ਜਿਹੜਾ ਇੱਥੋਂ ਦਾ ਸਭ ਤੋਂ ਡੀਪੈਸਟ ਪੁਆਇੰਟ, ਧਰਤੀ ਦਾ ਲੋਐਸਟ ਪੁਆਇੰਟ ਮਤਲਬ ਦੱਸਿਆ ਹੋਇਆ ਹੈਗਾ, ਤੇ ਉਹਦਾ ਇੱਥੇ ਯਾਦਗਾਰ ਪੱਥਰ ਲੱਗਿਆ। ਇਹ ਖੜੀਆਂ ਸਾਡੀਆਂ ਗੱਡੀਆਂ ਤੇ ਡਰਾਈਵਰ ਓਨਾ ਟਾਈਮ ਐ ਆਰਾਮ ਫਰਮਾਉਣ ਲੱਗ ਜਾਂਦਾ। ਹੈਲੋ, ਨਮਸਤੇ ਬਾਬੂ ਜੀ ਜਾਂ ਭਈਆ, how are you ਭਈਆ?
Yeah, my friend, how are you?
Yeah, I'm fine bro.
Yeah.
ਸਾਰਿਆਂ ਨੂੰ ਤੇ ਹਿੰਦੀ ਹੁੰਦੀ, ਸਾਰਿਆਂ ਨੂੰ ਆਉਂਦੀ ਹੁੰਦੀ ਹੈ, ਮਸਤੀ ਕਰ ਰਹੇ ਆ ਪੂਰੀ ਯਾਰ। ਤੇ ਹੁਣ ਅਸੀਂ ਵਾਪਸ ਇੱਥੇ ਇੱਕ ਹੋਰ ਜਗ੍ਹਾ ਹੈਗੀ, ਸਾਨੂੰ ਤਾਂ ਅਸੀਂ ਕਿਤੇ ਵਾਪਸ ਜਾਣਾ ਹੁਣ। ਕਹਿੰਦੇ ਲੂਣ ਦੇ ਪਹਾੜ ਆ ਜਿਹੜੇ ਸਾਲਟ ਦੇ, ਤੇ ਉਹ ਹੁਣ ਦਿਖਾਉਣੇ। ਵੈਸੇ ਤਾਂ ਉੱਪਰ ਬਹੁਤ ਦੇਖ ਲਿਆ, ਹਜੇ ਕੁਛ ਉੱਪਰੋਂ ਬੰਦੇ ਸਾਡੇ ਉਤਰੇ ਆ ਰਹੇ ਆ, ਦੇਖੋ ਉਹ ਕਿੱਥੇ ਕਿੱਥੇ ਤੱਕ ਆ ਰਹੇ ਆ। ਹਾਂ, ਏਕੇ ਸੰਤਾਲੀਆਂ ਮੈਨੂੰ ਲੱਗਦਾ ਜਾਰਾ ਇਹਨਾਂ ਨੂੰ ਉਹੀ ਲੱਗ ਜਾਂਦੀ ਆ, ਚਲਾਉਂਦੇ ਹੈ ਨਹੀਂ ਇਹ। Afar police, show me Afar police, yeah police, yeah ਚਲਾਉਂਦੇ ਹੈ ਨਹੀਂ ਕਿ ਮੈਨੂੰ ਲੱਗਦਾ ਉਹੀ ਜੰਗਾਲ ਲਾ ਕੇ ਰੱਖਦੇ ਇਹਨਾਂ ਨੂੰ। ਇੱਕ ਦਿਨ ਆਪਾਂ ਚਲਾਈ ਸੀਗੀ, ਉਦਣ ਇਹਨਾਂ ਨੂੰ ਪੈਸੇ ਦੇ ਕੇ ਚਲਾਈ ਸੀ ਉਦਣ ਵੀ। Now where we going? Where going? Salt Mountain. Which side? Okay, that side. How far? Two three minutes by car. Okay, ਇਹ ਕਹਿੰਦਾ ਕਾਰ ਤੇ ਬਾਅਦ ਤਿੰਨ ਕੁ ਮਿੰਟ ਲੱਗਣਗੇ ਤੇ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ। Beautiful landscape over there again. Okay, ਇਹ ਸਾਡੇ ਨਾਲ ਜੋੜੀ ਹੈ ਬ੍ਰਾਜ਼ੀਲ ਤੋਂ, ਇਹਨਾਂ ਨਾਲ ਮਿਲਾਉਣਾ ਰਹਿ ਗਿਆ ਸੀ ਅੱਜ। Hello, how are you? Fine. How was trip? Good? No words. I have no words. I also have no words. ਕਮਾਲ ਦੀ ਧਰਤੀ ਸੀ ਬਾਈ, ਸੱਚੀ ਜ਼ਿੰਦਗੀ 'ਚ ਕਦੇ ਮੌਕਾ ਮਿਲਿਆ ਨਾ ਦੇਖ ਕੇ ਜਾਇਓ ਇਹ, ਤੇ ਬਹੁਤ ਕਮਾਲ ਸੀ ਯਾਰ। ਦੁਨੀਆ ਨਾ ਯਾਰ ਦੇਖ ਲਓ ਕਿੱਡੀ ਕਿੱਡੀ ਵੱਡੀ ਪਈ ਹੈ, ਤੇ ਤੁਸੀਂ ਇਹ ਸੋਚੋ ਵੀ ਜਿਹਨੇ ਇਹ ਪਹਿਲੀ ਵਾਰੀ ਲੱਭੀ ਹੋਊ ਧਰਤੀ, ਅਸੀਂ ਤਾਂ ਚਲੋ ਹੁਣ ਟੂਰਿਸਟ ਅਟਰੈਕਸ਼ਨ ਹੈ ਦੇਖਣ ਆ ਗਏ, ਜਿਹਨੇ ਪਹਿਲੀ ਵਾਰੀ ਲੱਭੀ ਹੋਊ ਕਮਾਲ ਦਾ ਬੰਦਾ ਹੋਊ ਨਾ। ਦੂਰ ਦੂਰ ਤੱਕ ਕੁਛ ਨਹੀਂ ਦਿਖਦਾ।
ਇਹ ਰਸਤੇ ਦੇ ਵਿੱਚ ਇੱਕ ਜਗ੍ਹਾ ਇਹਨਾਂ ਨੇ ਹੋਰ ਰੋਕੀ ਹੈ ਤੇ ਇੱਥੇ ਜਿਵੇਂ ਉੱਪਰ ਤੁਹਾਨੂੰ ਅਸੀਂ ਪਾਣੀ ਦਿਖਾ ਕੇ ਲਿਆਏ ਸੀਗੇ ਸਾਰਾ, ਇਹ ਵੀ ਮੈਨੂੰ ਲੱਗਦਾ ਮਿਕਸਰ ਵਾਟਰ ਹੈ। ਵਲੌਗ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਕ ਐਪ ਬਾਰੇ, ਤੇ ਜਿਹਨੂੰ ਅਸੀਂ ਹਮੇਸ਼ਾ ਆਪਣੀ ਟਰੈਵਲਿੰਗ ਦੇ ਵਿੱਚ ਯੂਜ਼ ਕਰਦੇ ਹਾਂ, ਉਹ ਹੈਗੀ ਹੈ ਵੀਗੋ। ਇੱਕ ਟਰੈਵਲ ਐਪ ਹੈ ਤੇ ਵੈਬਸਾਈਟ ਹੈ। ਦੁਨੀਆ ਦੀਆਂ ਵੱਖ-ਵੱਖ ਲੈਂਗੁਏਜ ਦੇ ਵਿੱਚ ਇਹ ਐਪ ਅਵੇਲੇਬਲ ਹੈਗੀ ਤੇ ਤੁਸੀਂ ਆਪਣੀਆਂ ਟਰੈਵਲਿੰਗ ਦੇ ਰਿਲੇਟਡ ਸਾਰੀਆਂ ਹੋਟਲ ਬੁਕਿੰਗ ਜਾਂ ਫਲਾਈਟ ਬੁਕਿੰਗ ਇਸੇ ਤੋਂ ਕਰ ਸਕਦੇ ਹੋ। ਅਸੀਂ ਵੀ ਹਮੇਸ਼ਾ ਇਸ ਐਪ ਨੂੰ ਯੂਜ਼ ਕਰਦੇ ਹਾਂ ਤੇ ਇਹਦੀ ਖਾਸੀਅਤ ਇਹ ਹੈ ਕਿ ਤਾਂ ਦੁਨੀਆ ਦੀਆਂ ਵੱਖ-ਵੱਖ ਲੈਂਗੁਏਜ ਦੇ ਵਿੱਚ ਅਵੇਲੇਬਲ ਹੈ ਤੇ ਇਸ ਤੋਂ ਇਲਾਵਾ ਜਿੰਨੀਆਂ ਵੀ ਏਅਰਲਾਈਨ ਦੇ ਪ੍ਰਾਈਸ ਹੁੰਦੇ ਆ, ਵੱਖ-ਵੱਖ ਏਅਰਲਾਈਨ ਦੇ ਪ੍ਰਾਈਸ ਨੂੰ ਇਹ ਇੱਕ ਥਾਂ ਤੇ ਕੰਪੇਅਰ ਕਰ ਦਿੰਦੀ ਹੈ ਤੇ ਜੋ ਵੀ ਬੈਸਟ ਪ੍ਰਾਈਸ ਹੁੰਦਾ ਉਹ ਤੁਹਾਨੂੰ ਦੇ ਦਿੰਦੀ ਹੈ। ਤੇ ਇਸ ਤੋਂ ਇਲਾਵਾ ਫਲਾਈਟ ਤੇ ਹੋਟਲ ਤੋਂ ਇਲਾਵਾ ਟ੍ਰੇਨ ਬੁਕਿੰਗ ਵੀ ਤੁਸੀਂ ਇਸ ਐਪ ਤੋਂ ਕਰ ਸਕਦੇ ਹੋ ਤੇ ਨਵਾਂ ਇਹਨਾਂ ਨੇ ਹੁਣੇ ਵੀਜ਼ਾ ਸਰਵਿਸ ਵੀ ਲਾਂਚ ਕੀਤੀ ਹੈ। ਕੁਝ ਕੰਟਰੀਜ਼ ਦੇ ਤੁਸੀਂ ਵੀਜ਼ਾਸ ਵੀ ਆਪਣੇ ਇਸ ਐਪ ਤੋਂ ਅਪਲਾਈ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਹੈ, ਉੱਥੇ ਜਾ ਕੇ ਤੁਸੀਂ ਇਹਨੂੰ ਡਾਊਨਲੋਡ ਕਰਿਓ ਤੇ ਵੱਧ ਤੋਂ ਵੱਧ ਆਪਣੇ ਟਰੈਵਲ ਬੈਨੀਫਿਟਸ ਪਾਇਓ। This is is it the same same one which we saw, the acid water, or not?
No, this is not acid.
This is not acid.
Yeah, I will I will explain uh, with everybody together, but uh, let me do Okay.
Okay. Okay, okay, okay.
So this is not acid, it is sodium plus potassium.
Hmm.
That's why it's bubbling. This is saltiest water in the world.
Hmm. Oh, saltiest water.
In the world. The most saltiest water in the world.
Okay.
This is, yeah.
Hmm. ਇਹ ਗਾਈਡ ਦੇ ਦੱਸਣ ਮੁਤਾਬਕ ਜਿਵੇਂ ਅਸੀਂ ਲੂਣ ਦੇ ਪਹਾੜਾਂ ਕਨੀ ਜਾ ਰਹੇ ਨਾ ਹੁਣ, ਜਿਹੜਾ ਇਹ ਲੂਣ ਹੈਗਾ, ਸਾਰਾ ਲੂਣ ਦੇਖ ਸਕਦੇ ਹੋ ਤੁਸੀਂ। ਕਹਿੰਦਾ ਵੀ ਮੋਸਟ ਇਨ ਪੂਰੀ ਦੁਨੀਆ 'ਚ ਮੋਸਟ ਸਲਟੀਐਸਟ ਵਾਟਰ ਹੈਗਾ ਤੇ ਉਹਦਾ ਤੇ ਇਹਦੇ ਵਿੱਚੋਂ ਕੁਝ ਕੁਝ ਪਾਣੀ ਹੈ ਨਾ ਜਿਹੜਾ ਉਬਲ ਵੀ ਰਿਹਾ। ਉਬਲਣ ਦਾ ਕਾਰਨ ਇਹਦਾ ਇਹ ਹੈ, ਕੋਈ ਕੈਮੀਕਲ ਰਿਐਕਸ਼ਨ ਹੈ ਇੱਥੇ ਵੀ, ਜਿਹਦੇ ਕਰਕੇ ਉਬਾਲੇ ਮਾਰ ਰਿਹਾ। ਮਤਲਬ ਇੰਨਾ ਗਰਮ ਹੋਣਾ ਇਹ ਥੱਲੋਂ ਧਰਤੀ ਦੇ ਆਇਆ ਉਬਾਲੇ ਮਾਰ ਮਾਰ ਨਿਕਲ ਰਿਹਾ ਹੈਗਾ। ਤੇ ਦੁਨੀਆ 'ਚ ਯਾਰ ਦੇਖੋ ਕਿੰਨੀਆਂ ਅਜੀਬੋ ਗਰੀਬ ਚੀਜ਼ਾਂ ਪਈਆਂ। ਪਹਿਲਾਂ ਤੁਹਾਨੂੰ ਕਿਹੋ ਜਿਹੀ ਦੁਨੀਆ ਦਿਖਾਈ, ਉਹ ਅਲੱਗ ਦੁਨੀਆ ਸੀ, ਤੇ ਹੁਣ ਲੂਣ ਦੇ ਪਹਾੜ ਦੇਖਣ ਜਾ ਰਹੇ ਅਸੀਂ ਅਸੀਂ ਤੇ ਰਸਤੇ 'ਚ ਇਹਨਾਂ ਨੇ ਸਾਨੂੰ ਸਭ ਤੋਂ ਖਾਰਾ ਪਾਣੀ, ਦੁਨੀਆ ਭਰ 'ਚ ਸਭ ਤੋਂ ਖਾਰਾ ਪਾਣੀ ਇਹ ਹੈਗਾ ਜਿਹੜਾ ਤੁਹਾਨੂੰ ਇੱਥੇ ਦਿਖਾ ਰਹੇ ਹਾਂ।
The laboratory, and this is the most saltiest water ever. So not possible sinking here at all. It is bubbling because it is reacting. It is sodium plus potassium. That's why it is reacting. It's bubbling. So local, they came here whenever they have some uh, skin problems, like uh, like fungus, they put I believe it cures.
Sodium ਤੇ ਪੋਟਾਸ਼ੀਅਮ ਦਾ ਰਿਐਕਸ਼ਨ ਹੈ, ਤਾਂ ਕਰਕੇ ਉਬਾਲੇ ਮਾਰ ਰਹੇ ਆ ਕਹਿੰਦਾ।
ਇੱਥੇ ਨਾ ਦੋਵੇਂ ਲੂਣ ਇੱਕ ਥਾਂ ਨੇ ਤੇ ਆਹ ਤੁਹਾਨੂੰ ਉੱਪਰ ਕਾਲਾ ਲੂਣ ਦਿਖਦਾ ਹੋਣਾ, ਥੱਲੇ ਚਿੱਟਾ ਲੂਣ ਹੈਗਾ। ਆਹ ਸਾਰਾ ਜਿੰਨਾ ਤੁਹਾਨੂੰ ਡੈਜ਼ਰਟ ਦਿਖ ਰਿਹਾ ਹੈਗਾ, ਇਹ ਲੂਣ ਦਾ ਪੂਰਾ ਰੇਗਿਸਤਾਨ ਹੈਗਾ ਤੇ ਜਿੰਨਾ ਵੀ ਤੁਹਾਨੂੰ ਦਿਖ ਰਿਹਾ ਹੈਗਾ ਸਾਰਾ। ਤੇ ਇੰਨੇ ਕੁ ਜਿਹੇ ਪਤਾ ਨਹੀਂ ਵੀ ਕਿਵੇਂ ਇਹ ਪਾਉਂਡ ਹੈ ਜਿਹੜਾ ਮਤਲਬ ਥੋੜਾ ਜਿਹਾ ਇਹ ਪ- ਖੁਰਿਆ ਹੋਇਆ ਹੈਗਾ ਜਾਂ ਥੱਲੋਂ ਜਿਵੇਂ ਗਾਈਡ ਨੇ ਦੱਸਿਆ ਕੈਮੀਕਲ ਨਿਕਲਦੇ ਹੁਣ, ਕੈਮੀਕਲ ਰਿਐਕਸ਼ਨ ਦੇ ਨਾਲ ਖੁਰਿਆ ਹੈਗਾ। ਤੇ ਕੱਲਾ ਇੰਨਾ ਕੀ ਇਹ ਜਿਹੜਾ ਹਿੱਸਾ ਹੈ, ਉਹ ਐਵੇਂ ਦਾ ਹੈਗਾ। ਤੇ ਹੁਣ ਅੱਗੇ ਨੂੰ ਪਾਈਏ ਚਾਲੇ ਤੇ ਜਿਹੜੇ ਲੂਣ ਦੇ ਪਹਾੜ ਹੈ ਉਹਨਾਂ 'ਚ ਚੱਲਦੇ ਆ। ਜਿੰਨੀ ਇਹ ਜਗ੍ਹਾ ਅਸੀਂ ਤੁਹਾਨੂੰ ਘੁਮਾ ਫਿਰਾ ਰਹੇ ਹਾਂ ਨਾ, ਦਿਖਾ ਰਹੇ ਹਾਂ ਇਹਨੂੰ, ਅਹ, ਇਥੋਪੀਆ ਦਾ ਇਹ ਨਾਰਥ ਈਸਟਰਨ ਪਾਰਟ ਹੈ, ਦਾਨਾਕਿਲ ਡਿਪਰੈਸ਼ਨ ਇਹ ਜਗ੍ਹਾ ਦਾ ਨਾਮ ਹੈ। ਦਲੋਲ 'ਚ ਅਸੀਂ ਤੁਰੇ ਫਿਰਦੇ ਹਾਂ। ਗੂਗਲ ਮੈਪ ਤੇ ਤੁਸੀਂ ਦਲੋਲ D A L L O L ਪਾਉਂਗੇ ਨਾ, ਦਲੋਲ, ਤੁਹਾਨੂੰ ਸਾਡੀ ਲੋਕੇਸ਼ਨ ਪਤਾ ਲੱਗ ਜੂਗੀ ਕਿ ਅਸੀਂ ਕਿੱਥੇ ਕਿਹੜੇ ਇਲਾਕੇ 'ਚ ਤੁਰੇ ਫਿਰਦੇ ਹਾਂ। ਦੂਰ ਦੂਰ ਤੱਕ ਕੋਈ ਬੰਦੇ ਦਾ ਦੁਨੀਆ ਦਾ ਵਾਹ ਵਾਸਤਾ ਨਹੀਂ ਕਿ ਦੁਨੀਆ ਕਿੱਥੇ ਵਸਦੀ ਹੈ। ਦੇਖੋ ਆ ਦੂਰ ਦੂਰ ਤੱਕ ਕੁਝ ਨਹੀਂ ਦਿਖਦਾ, ਸਿਰਫ ਇਹੀ ਡੈਜ਼ਰਟ ਹੀ ਡੈਜ਼ਰਟ, ਆਹੀ ਚੀਜ਼ਾਂ ਸਾਰੇ ਪਾਸੇ। ਤੇ ਇਹ ਸਾਡੀਆਂ ਸਾਰੀਆਂ ਗੱਡੀਆਂ ਗਈਆਂ ਜਿੰਨੀਆਂ ਨਾਲ। ਹਾਂਜੀ, ਯੈਸ ਯੈਸ, ਓ ਵਾਓ, ਅਫਦੇਰਾ। ਤੇ ਆ ਆਫ ਰੋਡਿੰਗ ਵਾਲੀ ਲੈਂਡ ਕਰੂਜ਼ਰ ਗੱਡੀਆਂ ਸਾਰੀਆਂ ਆਹ ਜਗ੍ਹਾ ਤੇ ਅਸੀਂ, ਮੈਂ ਤੁਹਾਨੂੰ ਆਹ ਜਗ੍ਹਾ ਦਿਖਾਉਣੀ ਸੀ, ਦਲੋਲ ਆ ਲਿਖਿਆ ਹੋਇਆ ਨਾ, ਇਹ ਗੂਗਲ ਮੈਪ ਤੇ ਪਾ ਲਿਓ। ਇੱਥੇ ਘੁੰਮਣ ਆਏ ਹੋਏ ਆ। ਲਓ ਜੀ, ਕਾਰਾਂ ਹੋ ਗਈਆਂ ਸਟਾਰਟ, ਹੁਣ ਅੱਗੇ ਨੂੰ ਚੱਲੀਏ। ਇਹ ਦੇਖ ਲਓ ਬਾਈ, ਇੰਨੀ ਗਰਮੀ ਲੱਗ ਰਹੀ ਹੈ ਤੇ
Water. This is better than drinking.
ਯਾ
This is my travel kit for Dallol.
ਓ ਯਾ ਨਾਈਸ। ਉੱਪਰੋਂ ਸਿੱਟੀ ਜਾਂਦੇ ਆ ਪਾਣੀ ਯਾਰ, ਇੰਨੀ ਕੁ ਜ਼ਿਆਦਾ ਗਰਮੀ ਹੈ ਨਾ। ਤੇ ਹਜੇ ਸਵੇਰ ਦੇ ਮੈਨੂੰ ਸਾਢੇ ਨੌ ਮਸਾਂ ਹੋਇਆ ਤੇ ਹੁਣ ਅਸੀਂ ਇਹ ਦੂਜੀ ਜਗ੍ਹਾ ਤੇ ਆ ਕੇ ਰੁਕ ਗਏ ਤੇ ਜਿੱਥੇ ਲੂਣ ਦੇ ਪਹਾੜ ਆ, ਤੇ ਇੱਥੇ ਗਾਈਡ ਸਾਨੂੰ ਇਹਨਾਂ ਪਹਾੜਾਂ ਦੇ ਵਿੱਚ ਲੂਣ ਦੇ ਚ ਲੈ ਕੇ ਜਾਊਗਾ ਤੇ ਫਿਰ ਤੁਹਾਨੂੰ ਸਾਰਾ ਅੱਗੇ ਜਾ ਕੇ ਦਿਖਾਉਣੇ ਆ। ਵੈਸੇ ਨਾ ਖੁਸ਼ੀ, ਗਰੁੱਪ ਦੇ ਵਿੱਚ ਵੀ ਟਰੈਵਲਿੰਗ ਕਰਨ ਦਾ ਆਪਣਾ ਸਵਾਦ ਹੈ ਹਨਾ। ਕਿੰਨੇ ਅਸੀਂ ਪਹਿਲੀ ਵਾਰੀ ਐ ਕਦੇ ਗਰੁੱਪ 'ਚ ਟਰੈਵਲਿੰਗ ਕੀਤੀ ਹੈ, ਮਤਲਬ ਇੰਨੇ ਵੱਖ-ਵੱਖ, ਹਾਂਜੀ ਹਾਂ ਜੀ ਲੱਗੇ ਰਹਿੰਦਾ ਤੇ ਸੱਤ ਅੱਠ ਦੇਸ਼ਾਂ ਤੋਂ, ਅਲੱਗ-ਅਲੱਗ ਦੇਸ਼ਾਂ ਤੋਂ ਸਾਰੇ ਬੰਦੇ ਹੈਗੇ ਤੇ ਉਹਦੇ ਨਾਲ ਆਪਣੇ ਗੱਲਾਂ ਆਪਣੇ ਦੇਸ਼ ਦੀਆਂ ਗੱਲਾਂ ਸੁਣਾਉਂਦੇ, ਉਹ ਆਪਣੇ ਦੇ ਸੁਣਾਉਂਦੇ। ਕਦੇ ਅਸੀਂ ਕਹਿੰਦੇ ਨੇ ਵੀ ਆਹ ਧਰਤੀ ਤਾਂ ਸਾਡੇ ਕੋਲੇ ਵੀ ਹੈ, ਜਿਵੇਂ ਇਹੋ ਜਿਹੇ ਪਹਾੜ ਨਾ ਆਪਣੇ, ਹੁਣ ਮੇਰੇ ਗੱਲ ਤਾਂ ਯਾਦ ਆ ਗਈ ਕਿਉਂਕਿ ਇਹੋ ਜਿਹੇ ਪਹਾੜ ਲਦਾਖ 'ਚ ਵੀ ਹੈ। ਤੇ ਇੱਕ ਇੱਥੋਂ ਯੂ ਐਸ ਤੋਂ ਨੇ ਸਾਡੇ ਨਾਲ, ਉਹ ਕਹਿੰਦੇ ਸੀ ਵੀ ਡੈਥ ਵੈਲੀ ਵੀ ਜਿਹੜੀ ਆ ਉਹ ਸੇਮ ਵੀ ਡੈਥ ਵੈਲੀ ਨਾਲ ਦਾ ਲੈਂਡਸਕੇਪ ਹੈਗਾ। ਅਸੀਂ ਆਖਿਆ ਇਹ ਸਾਡੇ ਕੋਲੇ ਵੀ ਆ ਸਾਰਾ ਕੁਝ। ਤੇ ਵੈਸੇ ਕੈਪਾਡੋਕੀਆ 'ਚ ਵੀ ਦੇਖਿਆ ਸੀਗਾ ਸਾਰਾ ਕੁਝ, ਕੈਪਾਡੋਕੀਆ ਦੇ ਵਿੱਚ ਵੀ ਹੈਗਾ ਤੇ ਧਰਤੀ ਦੀਆਂ ਅਲੱਗ-ਅਲੱਗ ਜਗ੍ਹਾ 'ਤੇ ਹੁੰਦਾ ਹੈਗਾ। ਇਹ ਹੈ ਜੀ ਲੂਣ ਸਾਰਾ।
That looks eighty, not eighty.
ਤੇ ਇੱਧਰ ਤੁਹਾਨੂੰ ਦਿਖਾ ਦਈਏ, ਇੱਥੇ ਤੁਹਾਨੂੰ ਚਮਕਦਾ ਹੋਣਾ ਇਹ ਸਾਰਾ ਲੂਣ ਹੈ, ਲੂਣ ਦੇ ਪਹਾੜ ਇਹੋ ਜਿਹੇ ਆ। ਰੈੱਡ ਕਲਰ ਦਾ ਵਿੱਚ ਕੀ ਆਇਰਨ ਮਿਕਸ ਹੈ ਤੇ ਕੀ ਹੈ, ਇਹ ਨਹੀਂ ਪਤਾ।
We told you about Afdera.
Hmm
That is just uh, sodium.
Okay.
But this soil, it had iodine in it.
Hmm
So let's say this is like normal soil or volcanic soil, but that is iron or red ash.
Mhm.
Red one is iron and white one is salt.
Sodium.
Yeah, sodium. Okay.
Yes, sodium with iodine.
Sodium with iron.
Yes.
Okay.
No, sodium and iodine.
Hmm. Iodine.
Iodized,
Iodine,
Huh.
iodized salt.
Iodized.
iodine, ਆਪਾਂ Iodine ਬੋਲਦੇ ਹਾਂ।
Yes.
Uh, okay.
Yes.
Sodium or iodine.
ਯਾ,
<laughs> Sodium plus
Sodium plus iodine. Iodine.
Iodine.
iodine. So, iodized.
Iodized.
Sodium ਤੇ iodized. ਇੱਥੇ ਆਉਣ ਤੋਂ ਪਹਿਲਾਂ ਜਿਹੜੀ ਫਿਜ਼ਿਕਸ ਕੈਮਿਸਟਰੀ ਹੈ ਚੰਗੀ ਤਰ੍ਹਾਂ ਪੜ੍ਹ ਕੇ ਆਇਓ, ਫਿਰ ਜ਼ਿਆਦਾ ਵਧੀਆ ਉਹ ਮਿਲ ਜਾਂਦੀ ਹੈ, ਨੌਲੇਜ ਮਿਲ ਜਾਂਦੀ ਹੈਗੀ। ਜੇ ਛੋਟੇ ਹੁੰਦੇ ਨੇ ਪੜ੍ਹੀ ਹੁੰਦੀ ਹੈ ਨਾ, ਉਹਦਾ ਭੁੱਲ ਜਾਂਦੀ ਹੈ ਹੁਣ ਨੂੰ, ਪਤਾ ਨਹੀਂ ਲੱਗਦਾ ਉਦੋਂ ਦਾ ਤਾਂ ਵੀ ਕੀ ਕੁਛ ਹੈ ਜਾਂ ਕੀ ਕੁਛ ਨਹੀਂ ਹੈਗਾ, ਹਨਾ। ਤੇ ਇੱਥੇ ਆ ਕੇ ਜਿਹੜੇ ਇਹ ਮਤਲਬ ਰਸਾਇਣ ਨੇ ਅਲੱਗ-ਅਲੱਗ, ਉਹਨਾਂ ਦਾ ਮਿਕਸ ਹੋ ਕੇ ਕੀ ਬਣਦਾ ਕੀ ਨਹੀਂ ਬਣਦਾ, ਉਹ ਗਾਈਡ ਦੱਸ ਦਿੰਦਾ ਹੁੰਦਾ ਹੈਗਾ। ਤੇ ਆ ਸਾਡੇ ਗਾਈਡ ਨੂੰ ਅਸੀਂ ਪੁੱਛਿਆ ਯਾਰ, ਮੈਂ ਕਿਹਾ ਵੀ ਆਹ ਗਿੱਲਾ ਕਾਹਦੇ ਨਾਲ ਹੋਇਆ ਪਿਆ ਇਹ ਆਲੇ ਦੁਆਲੇ? ਉਹ ਕਹਿੰਦਾ ਧਿਆਨ ਨਾਲ ਜਾਇਓ, ਕਹਿੰਦਾ ਥੋੜਾ ਸਲਿੱਪਰੀ ਹੈ। ਤੇ ਮੈਂ ਕਿਹਾ ਵੀ ਐਡਾ ਡੈਜ਼ਰਟ ਹੈ ਇਹ, ਡੈਜ਼ਰਟ 'ਚ ਕਿੱਥੋਂ ਪਾਣੀ ਆ ਗਿਆ?
ਹਵਾ ਚ ਵੱਜ ਵੱਜ ਕੇ ਗਿੱਲਾ ਹੋ ਗਿਆ ਐਵੇਂ।
ਹਾਂਜੀ ਹਾਂਜੀ, ਉਹਨੇ ਦੱਸਿਆ ਹੈਗਾ। ਇਹ ਕਹਿੰਦਾ ਜਿਹੜਾ ਲੂਣ ਹੈ ਨਾ, ਲੂਣ 'ਚ ਪਾਣੀ ਹੁੰਦਾ, ਆਪਾਂ ਨੂੰ ਵੀ ਪਤਾ ਲੂਣ 'ਚ ਪਾਣੀ ਹੁੰਦਾ। ਜਿਹੜਾ ਲੂਣ ਧੁੱਪ ਨਾਲ ਆਪੇ ਖੁਰ ਜਾਂਦਾ, ਖੁਰ ਖੁਰ ਦੇਖ ਲਓ ਪਾਣੀ ਬਣਾ ਲਿਆ, ਇੱਥੇ ਗਿੱਲਾ ਵੀ ਹੋਇਆ ਪਿਆ ਹੈਗਾ ਇਹ ਸਾਰਾ। ਤੇ ਹੁਣ ਇਹ ਕਹਿੰਦਾ ਤੁਰ ਫਿਰ ਕੇ ਤੁਸੀਂ ਦੇਖ ਸਕਦੇ ਹੋ ਆਲਾ ਦੁਆਲਾ ਆਪਦਾ, ਕੋਈ ਇਸ਼ੂ ਨਹੀਂ ਹੈਗਾ। ਤੇ ਦੂਰ ਦੂਰ ਤੱਕ ਦੇਖੋ ਕਿਹੋ ਜੀ ਦੁਨੀਆ ਹੈ। ਪਹਿਲਾਂ ਇੱਕ ਵੱਖਰਾ ਰੰਗ ਸੀਗਾ, ਵੱਖਰੀ ਧਰਤੀ ਸੀਗੀ, ਤੇ ਹੁਣ ਦੇਖ ਲਓ ਇੱਕ ਵੱਖਰੀ ਤਰ੍ਹਾਂ ਦੀ ਧਰਤੀ ਹੈਗੀ। ਦੁਨੀਆ ਯਾਰ ਜਿੰਨੀ ਦੇਖੀ ਜਾਓ ਨਾ ਓਨੀ ਥੋੜੀ ਆ, ਮਤਲਬ ਜਿੰਨੀ ਤੁਸੀਂ ਕੁਦਰਤ ਦੇ ਰੰਗ ਦੇਖੀ ਜਾਓਗੇ ਓਨੀ ਹੋਰ ਤੁਹਾਨੂੰ ਵਧੀਆ ਵਧੀਆ ਮਿਲੀ ਜਾਣੀ ਹੈ। ਹਾਂ, ਉੱਪਰਲੇ ਪਾਸੇ ਪਹਾੜ ਹੈ ਇੱਕ ਥੋੜਾ ਜਿਹਾ ਛੋਟਾ ਜਿਹਾ, ਤੇ ਚੜ੍ਹ ਕੇ ਦੇਖਦੇ ਹਾਂ। ਲਓ ਜੀ, ਇਹ ਤੋਂ ਹੋਰ ਵੀ ਅੱਗੇ ਦੁਨੀਆ ਖੁੱਲ ਗਈ। ਗੁਰਬਾਣੀ 'ਚ ਵੀ ਇੱਕ ਪੰਕਤੀ ਆਉਂਦੀ ਨਾ, ਧਰਤੀ ਹੋਰ ਪਰੈ ਹੋਰ ਹੋਰ। ਗੁਰੂ ਨਾਨਕ ਪਾਤਸ਼ਾਹ ਦੀ ਜਿੰਨੀ ਉਹ ਹੈ ਨਾ ਬਾਣੀ, ਸਾਰੀ ਕੁਦਰਤ ਤੇ ਹੈ। ਉਹਨਾਂ ਨੇ ਦੀਨ ਦੁਨੀਆ ਤੁਰ ਕੇ ਫਿਰ ਕੇ ਉਦਾਸੀਆਂ ਦੇ ਦੌਰਾਨ ਸਾਰੀ ਕਿੰਨੇ ਦੁਨੀਆ 'ਚ ਵਿਚਰੇ ਤੇ ਸਾਰੀ ਕੁਦਰਤ ਦੇਖੀ, ਤੇ ਤਾਂ ਹੀ ਕਰਕੇ ਉਹਨਾਂ ਦੀ ਜਿਹੜੀ ਜਿੰਨੀ ਵੀ ਉਹਨਾਂ ਦੀ ਬਾਣੀ ਹੈ ਸਾਰੀ ਨਾ ਕੁਦਰਤ ਦੇ ਬਹੁਤ ਜ਼ਿਆਦਾ ਨੇੜੇ ਹੈਗੀ ਤੇ ਕੁਦਰਤ ਨੂੰ ਸਾਰੀ ਐਕਸਪਲੇਨ ਕਰਦੀ ਹੈ।
Sorry.
Is it similar? Is it similar to which place?
Oh, oh, I was gonna say it's similar to some areas in the United States like Utah,
Do you want me to take your picture of you?
Hmm hmm
Arizona, Grand Canyon. Um, Where else? In Texas,
Yeah, let, let me know if
Okay.
there's another park in North Texas.
I need to take a picture together.
Yeah, it's also similar to Grand Canyon. I see. I also see picture in the picture.
Right?
Yeah, yeah, right. ਇਹ ਦੇਖ ਲਓ, ਸਾਰਿਆਂ ਨੂੰ ਕਿਤੇ ਨਾ ਕਿਤੇ ਹੁੰਦਾ ਹੈ ਕਿ ਜਿਵੇਂ ਤੁਹਾਨੂੰ ਦੱਸਿਆ ਨਾ, ਕੋਈ ਨਾ ਕੋਈ ਆਪਣੀ ਧਰਤੀ ਨਾਲ ਕੰਪੇਅਰ ਕਰਦਾ ਹੈਗਾ। ਜਿਹੜੀਆਂ ਇਹੋ ਜਿਹੀਆਂ ਸੋਹਣੀਆਂ ਥਾਵਾਂ ਹੁੰਦੀਆਂ ਨਾ, ਉਹਨਾਂ ਨੂੰ ਕੁਦਰਤ ਆਪ ਘੜ ਕੇ, ਤਰਾਸ਼ ਕੇ ਬਣਾਉਂਦੀ ਹੈ। ਤੇ ਇਹ ਵੀ ਕੁਦਰਤ ਨੇ ਜਿੰਨੀ ਜਗ੍ਹਾ ਤੁਹਾਨੂੰ ਦਿਖਾਈ ਹੈ, ਸਾਰੀ ਆਪ ਤਰਾਸ਼ ਕੇ ਬਣਾਈ ਹੋਈ ਹੈ। ਇਹ ਚੀਜ਼ਾਂ ਨੂੰ ਹਜ਼ਾਰਾਂ ਸਾਲ ਲੱਗ ਜਾਂਦੇ ਆ, ਹਵਾ ਨਾਲ ਤਰਾਸ਼ੀਆਂ ਜਾਂਦੀਆਂ। ਜਿੰਨੇ ਤੁਹਾਨੂੰ ਇਹ ਤਿੱਖੇ ਪਹਾੜ ਦਿਖਦੇ ਹੋਣਗੇ ਜਾਂ ਜਿਵੇਂ ਉੱਪਰਲੇ ਪਾਸੇ ਉਹ ਥੋੜੀਆਂ ਥੋੜੀਆਂ ਪਈਆਂ ਹੈ ਨਾ, ਇਹ ਸਾਰੀਆਂ ਚੀਜ਼ਾਂ ਮਤਲਬ ਹਵਾ ਨਾਲ ਬਣੀਆਂ। ਆਪਣੇ ਲਦਾਖ 'ਚ ਵੀ ਇਹ ਚੀਜ਼ਾਂ ਹੈਗੀਆਂ। ਲਦਾਖ 'ਚ ਅ, ਤੁਸੀਂ ਉੱਥੇ ਦੇਖ ਸਕਦੇ, ਮੂਨਲੈਂਡ ਹੈ ਇੱਕ, ਆਉਂਦੇ ਆਪਾਂ ਨੂੰ ਜਾਂਦੇ ਮੂਨਲੈਂਡ ਆਉਂਦੀ ਹੈ, ਉਹ ਵੀ ਥੋੜੀ ਜਿਹੀ ਤੁਸੀਂ ਇਹਦੇ ਸਿਮਿਲਰ ਰੱਖ ਸਕਦੇ ਹੋਗੇ। ਬਾਕੀ ਸਰਚੂ ਚ, ਸਰਚੂ ਜਦੋਂ ਆਉਂਦਾ, ਜਦੋਂ ਮਨਾਲੀ ਤੋਂ ਲੇਹ ਨੂੰ ਜਾਂਦੇ ਆ, ਸਰਚੂ ਸਾਰਾ ਇਹੋ ਜਿਹਾ ਹੈਗਾ। ਇੱਕ ਗਰੁੱਪ ਫੋਟੋ ਹੋ ਰਹੀ ਹੈ ਸਾਰਿਆਂ ਦੀ ਤੇ ਸਾਰਿਆਂ ਨੂੰ ਦੇਖੋ ਕਿੱਥੇ ਚੜ ਚੜ ਕੇ ਬਿਠਾਇਆ। ਉਹ ਉੱਪਰ ਗਾਰਡ ਦੇਖੋ ਸਾਡਾ ਕਿੱਥੇ ਖੜਾ ਹੈਗਾ ਉੱਪਰਲੇ ਪਾਸੇ।
Selfie.
ਦੇਖੋ ਸਾਇਲੈਂਸ ਕਿੰਨੀ ਵਧੀਆ ਲੱਗਦੀ ਹੈ, ਹਵਾ ਦਾ ਵੀ ਸ਼ੋਰ ਸੁਣਦਾ ਉਦੋਂ। ਪਾਣੀ ਫੇਰ ਪੁੱਛਿਆ, ਪਾਣੀ ਦੀ ਇੱਕ ਇੱਕ ਬੋਤਲ ਹੋਰ ਦੇਤੀ। ਕਹਿੰਦੇ ਪਾਣੀ ਦੀ, ਕਹਿੰਦੇ ਦ- ਦੂਜੀ ਵੀ ਖਾਲੀ ਕਰਤੀ ਤੁਸੀਂ ਪਾਣੀ ਵੀ। ਕਹਿੰਦੇ ਖਾਲੀ ਕਰੋ ਬੋਤਲਾਂ, ਧੱਕੇ ਨਾਲ ਪਿਆ ਰਿਹਾ ਵੀ ਬਿਮਾਰ ਨਾ ਹੋਵੇ ਕੋਈ, ਬਾਡੀ ਡੀਹਾਈਡਰੇਟ ਨਾ ਹੋਵੇ, ਤਾਂ ਕਰਕੇ।
أشرب الماء.
ਇੱਥੇ ਹੁਣ ਅਸੀਂ ਬਹਿਣਾ ਹੈਗਾ ਅੱਧਾ ਘੰਟਾ। ਇਹਨਾਂ ਨੇ ਕਿਹਾ ਵੀ ਇੱਥੇ ਕੁਦਰਤ ਨੂੰ ਨਿਹਾਰੋ ਤੇ ਇੱਥੇ ਬਹਿ ਕੇ, ਤੇ ਉਸ ਤੋਂ ਬਾਅਦ ਚ ਕਹਿੰਦੇ ਰਿਵਿਊ ਲੈਣਾ ਤੁਹਾਡਾ, ਮਤਲਬ ਕੁਦਰਤ ਬਾਰੇ ਕਿ ਤੁਹਾਨੂੰ ਇੱਥੇ ਬੈਠ ਕੇ ਕਿਵੇਂ ਦਾ ਲੱਗਿਆ। ਤੇ ਹੁਣ ਮੌਨ ਵਰਤ ਤੇ ਜਾ ਰਹੇ ਹਾਂ ਅਸੀਂ ਅੱਧਾ ਘੰਟਾ, ਤੇ ਉਦੋਂ ਬਾਅਦ ਚ ਫਿਰ ਇਹ ਸਾਨੂੰ ਇੱਥੋਂ ਲੈ ਕੇ ਜਾਣਗੇ। ਤੇ ਬਾਕੀ ਹੁਣ ਦੇਖ ਲਈਏ ਬੈਠ ਕੇ ਆਲਾ ਦੁਆਲਾ, ਫਿਰ ਜਾਣ ਲੱਗੇ ਤੁਹਾਨੂੰ ਦਿਖਾਉਂਦੇ ਆ।
Yeah, very nice. Thank you so much.
ਲੈ ਵੀ ਜਾਣ ਦਾ ਆ ਗਿਆ ਟਾਈਮ ਤੇ ਉੱਪਰਲੇ ਪਾਸੇ ਅਸੀਂ ਤਾਂ ਬਿਲਕੁਲ ਉੱਪਰਲੇ ਪਾਸੇ ਆ ਗਏ ਸੀਗੇ। ਤੇ ਇਹ ਦੇਖੋ ਸਾਰੇ ਜਾ ਰਹੇ ਆ। ਕੁੜੀ ਨੇ ਜਿਹੜੀ ਨਾ ਇੱਕ ਨੇ ਕਿਹਾ ਸੀ ਵੀ ਇਹ ਐਰੀਜ਼ੋਨਾ ਨਾਲ ਦਾ ਲੱਗਦਾ, ਉਹ ਕੁੜੀ ਹੈ ਹੀ ਯੂ ਐਸ ਤੋਂ ਹੈਗੀ। ਤੇ ਯੂ- ਬਾਕੀ ਵਾ- ਵਾਕਈ ਸਹੀ ਗੱਲ ਹੈ, ਜਿਹੜਾ ਨੈਸ਼ਨਲ ਪਾਰਕ ਹੈ ਨਾ ਉੱਥੋਂ ਦਾ ਗ੍ਰੈਂਡ ਕੈਨੀਅਨ, ਤੇ ਉਹਦੇ ਨਾਲ ਦੀ ਧਰਤੀ ਸੀ ਸਾਰੀ ਜਿੰਨੀ ਅਸੀਂ ਇਹ ਦੇਖੀ ਸੀ। ਸੋ ਇਹ ਸੀ ਆਪਣਾ ਅੱਜ ਦਾ ਵਲੌਗ ਤੇ ਜਿਹਦੇ ਚ ਅਲੀ ਮੁਹੰਮਦ, ਅਲੀ ਮੁਹੰਮਦ ਹੁਣਾਂ ਨੇ ਆਪਾਂ ਨੂੰ ਘੁਮਾਇਆ ਸਾਰਾ ਇਲਾਕਾ ਤੇ ਪਤਾਲ ਲੋਕ, ਪਤਾਲ ਲੋਕ ਅਲੀ ਮੁਹੰਮਦ ਅਫਾਰ ਪੁਲਿਸ ਦੇ ਨਾਲ ਦੇਖਿਆ।
ਅਲੀ ਮੁਹੰਮਦ। ਅਫਾਰ ਪੁਲਿਸ। ਦਲੋਲ।
ਦਲੋਲ।
ਹਵਾਸਾ।
ਯਾ ਯਾ ਹਵਾਸਾ।
ਹਵਾਸਾ।
ਜਿਹੜਾ ਇਹ ਦਲੋਲ ਪੈਂਦਾ ਨਾ, ਜਿੱਥੇ ਅਸੀਂ ਆਏ ਆ, ਚਾਹੇ ਅਰੀਟਰਾ ਤੇ ਜਿਬੂਟੀ, ਅਰੀਤਰਾ ਤੇ ਜਿਬੂਟੀ ਦੇ ਬਿਲਕੁਲ ਬਾਰਡਰ ਦੇ ਵਿਚਾਲੇ, ਦੋ ਦੇਸ਼ਾਂ ਦੇ ਵਿਚਾਲੇ ਇਹ ਜਿਹੜਾ ਡੈਜ਼ਰਟ ਸੀ ਸਾਰਾ, ਉਹ ਅਸੀਂ ਦੇਖਣ ਆਏ ਸੀਗੇ ਤੇ ਤੁਹਾਨੂੰ ਸਾਰਾ ਦਿਖਾਇਆ ਹੈਗਾ। ਤੇ ਬਾਕੀ ਸਫ਼ਰ ਹਜੇ ਅੱਗੇ ਸਾਡਾ ਕੰਟੀਨਿਊ ਚੱਲਦਾ ਰਹੂਗਾ। ਜਿਵੇਂ ਤੁਹਾਨੂੰ ਦੱਸਿਆ ਸੀਗਾ, ਦੁਨੀਆ ਦੀ ਸਭ ਤੋਂ ਗਰਮ ਜਗ੍ਹਾ ਦੇਖਣ ਦੇ ਲਈ ਅਸੀਂ ਜਾ ਰਹੇ ਹਾਂ ਤੇ ਜੁੜੇ ਰਹੋ ਆਪਣੇ ਸਫ਼ਰ ਨਾਲ। ਇਹੋ ਜਿਹੀਆਂ ਚੰਗੀਆਂ ਚੰਗੀਆਂ ਚੀਜ਼ਾਂ ਤੇ ਜਿਹੜੀਆਂ ਦੁਨੀਆ ਤੋਂ ਦੂਰ ਹੈ, ਤੁਹਾਡੇ ਤੋਂ ਦੂਰ ਰਹੀਆਂ, ਉਹ ਹੁਣ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਤੇ ਮਿਲਦੇ ਆਂ ਪਹਾ ਲਓ ਪਾਣੀ ਪੀਓ ਖੁਸ਼ੀ, ਤੇ ਮਿਲਦੇ ਆਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਇੰਤਜ਼ਾਰ ਕਰਿਓ ਤੁਸੀਂ ਨਵੇਂ ਵਲੌਗ ਦਾ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਸਤਿ ਸ਼੍ਰੀ ਅਕਾਲ, ਰੱਬ ਰਾਖਾ।